ਡਾਕਟਰ ਐਸ.ਪੀ. ਸਿੰਘ ਉਬਰਾਈ ਦੀ ਸਰਪ੍ਰਸਤੀ ਇੱਕ ਚੱਲਣ ਵਾਲੇ ਸਰਬਾਧਾਪਲਾ ਚੈਰੀਟੇਬਲ ਟਰਸਟ ਵੱਲੋਂ ਅੱਜ ਅਸੀਂ 에어ਪੋਰਟ ਤੇ ਆਏ ਹਾਂ ਮੋਗੇ ਜ਼ਿਲ੍ਹੇ ਦੀ ਤਹਿਸੀਲ ਬਾਗਾਪੁਰਾਣਾ ਨੇੜਲੇ ਪਿੰਡ ਨਾਲ ਸੰਬੰਧਿਤ ਇੱਕ ਨੌਜਵਾਨ ਅਜੀਤ ਕੁਮਾਰ ਜੀ ਦੀ ਬੀਤੀ 24 ਜੁਲਾਈ ਨੂੰ ਦੁਬਈ 'ਚ ਮੌਤ ਹੋ ਗਈ ਸੀ ਖਾੜ ਟੈਕ ਨਾਲ ਉਹਦੀ ਡੈੱਡ ਬੋਡੀ ਅੱਜ ਇੱਥੇ ਅਸੀਂ ਰਿਸੀਵ ਕਰਕੇ ਪਰਿਵਾਰ ਨੂੰ ਸੌਂਪੀ ਆ ਤੇ ਸੌਂਪਣ ਪਰੰਤ ਟਰਸਟ ਦੀ ਹੀ ਜਿਹੜੀ ਇੱਥੋਂ ਮੁਫਤ ਐਂਬੂਲੈਂਸ ਸੇਵਾ ਸ਼ੁਰੂ ਕੀਤੀ ਗਈ ਆ ਉਹਦੇ ਰਾਈ ਉਹਦੇ ਜੱਦੀ ਪਿੰਡ ਭੇਜੀ ਗਈ ਆ ਤੇ ਮੈਂ ਇੱਥੇ ਦੱਸਣਾ ਚਾਹੁੰਦਾ ਆ ਕਿ ਹੁਣ ਤੱਕ ਟਰਸਟ ਵੱਲੋਂ 422 ਦੇ ਕਰੀਬ ਬਦਨਸੀਬ ਨੌਜਵਾਨਾਂ ਦੀ ਮ੍ਰਿਤਕ ਸਰੀਰ ਉਹਨਾਂ ਦੇ ਵਾਰਸਾਂ ਤੱਕ ਪਹੁੰਚਾਏ ਜਾ ਚੁੱਕੇ ਆ ਤੇ ਮੈਂ ਇੱਥੇ ਪੰਜਾਬੀਆਂ ਬਾਕੀ ਲੋਕਾਂ ਨੂੰ ਇਹ ਵੀ ਅਪੀਲ ਕਰਨਾ ਚਾਹੁੰਦਾ ਆ ਕਿ ਟਰਸਟ ਵੱਲੋਂ 에어ਪੋਰਟ ਤੋਂ ਕਿਸੇ ਵੀ ਦੇਸ਼ ਤੋਂ ਮ੍ਰਿਤਕ ਸਰੀਰ ਜਿਹੜੇ ਇੱਥੇ ਪਹੁੰਚਦੇ ਨੇ ਉਹਨਾਂ ਨੂੰ ਘਰਾਂ ਤੱਕ ਪਹੁੰਚਾਉਣ ਦੀ ਮੁਫਤ ਸੇਵਾ ਜਾਰੀ ਕੀਤੀ ਗਈ ਆ ਐਂਬੂਲੈਂਸ ਦੀ ਸੇਵਾ ਸ਼ੁਰੂ ਕੀਤੀ ਗਈ ਆ ਜਿਸ ਕਿਸੇ ਵੀ ਭੈਣ ਭਰਾ ਨੂੰ ਲੋੜ ਪੈਂਦੀ ਆ ਰੱਬ ਨਾ ਕਰੇ ਲੋੜ ਨਾ ਪਵੇ ਫਿਰ ਵੀ ਜੇਕਰ ਲੋੜ ਪੈਂਦੀ ਆ ਤਾਂ ਉਹ ਸਾਡੇ ਨਾਲ ਅਮਰਸਰ ਟੀਮ ਨਾਲ ਟਰਸਟੀ ਜਨ ਨਾਲ ਸੰਪਰਕ ਕਰ ਸਕਦੇ ਆ ਜੀ ਦਾ ਨਾਮ ਦਿਵਿੰਦਰ ਕੁਮਾਰ ਹੈ ਜੀ ਮੈਂ ਆਪਣੇ ਭਰਾ ਦੀ ਬੋਡੀ ਲੈਣ ਆਇਆ ਇੱਥੋਂ ਤੇ ਮੇਰੇ ਬ੍ਰਦਰ ਦੀ 24 ਤਰੀਕ ਨੂੰ ਡੈਥ ਹੋ ਗਈ ਸੀ ਜੁਬਈ ਦੇ ਵਿੱਚ ਤੇ ਜੁਬਈ ਦੇ ਵਿੱਚ ਮੇਰੀ ਬਲਜੀਤ ਭਾਜੀ ਨੇ ਬਲਦੀਪ ਭਾਜੀ ਨੇ ਤੇ ਬਰਾਇ ਸਰ ਦੀ ਟੀਮ ਨੇ ਬਹੁਤ ਹੈਲਪ ਕੀਤੀ ਆ ਬੋਡੀ ਇੱਥੇ ਇੰਡੀਆ ਲੈ ਕੇ ਆਉਣ ਲਈ ਤੇ ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਨੇ ਟੀਮ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹੁਣ ਅੰਮ੍ਰਿਤਸਰ ਤੋਂ ਸਾਨੂੰ ਉਹਨਾਂ ਨੇ ਮੋਗੇ ਜਾਣ ਲਈ ਆਪਣੀ ਐਂਬੂਲੈਂਸ ਵੀ ਜਿੱਤੀ ਆ ਸਾਡੀ ਹੈਲਪ ਕੀਤੀ ਆ ਇਹਦੇ ਲਈ ਵੀ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਤੇ ਮੇਰੇ ਮਾਪਿਆਂ ਵੀ ਬੇਜੰਗ ਹਾਲਤ ਦੇਖ ਕੇ ਨਾ ਮੇਰੇ ਘਰ ਦੇ ਹਾਲਾਤ ਦੇਖ ਕੇ ਤੇ ਉਹਨਾਂ ਤੋਂ ਮੈਂ ਕੋਈ ਮਾਲੀ ਮਦਦ ਵੀ ਮੰਨਨ ਮੰਗ ਕਰ ਲਾਂਗਾ ਧੰਨਵਾਦ